ਇੰਡੀਆ ਦੇ ਵਿੱਚ ਫਰੈਂਚਾਈਜ਼ੀ ਵੇਚਣ ਦੇ ਨਾਂ ਤੇ ਇੰਨੇ ਕੁ ਫਰਾਡ ਚੱਲ ਰਹੇ ਆ ਕਿ ਬਹੁਤੇ ਲੋਕ ਆਪਣਾ ਲੱਖਾਂ ਰੁਪਏ ਡੁਬੋ ਚੁੱਕੇ ਆ। ਲੋਕਾਂ ਨੂੰ ਲੱਗਦਾ ਵੀ ਇੱਕ ਵਾਰੀ ਵਨ ਟਾਈਮ ਇਨਵੈਸਟਮੈਂਟ ਹੈ, ਉਸ ਤੋਂ ਬਾਅਦ ਤਾਂ ਮਹੀਨੇ ਦਾ ਲੱਖ ਦੋ ਲੱਖ ਰੁਪਏ ਆਉਣਾ ਸ਼ੁਰੂ ਹੋ ਜਾਏਗਾ, ਹੋਰ ਕੀ ਚਾਹੀਦਾ। ਪਰ ਉਹ ਇਹ ਭੁੱਲ ਜਾਂਦੇ ਆ ਵੀ ਇੰਡੀਆ ਦੇ ਵਿੱਚ ਸਕੈਮ ਕਰਨ ਵਾਲਿਆਂ ਦੀ ਵੀ ਕਮੀ ਨਹੀਂ ਹੈ। ਬਹੁਤੀਆਂ ਕੰਪਨੀਆਂ ਫਰੈਂਚਾਈਜ਼ੀ ਦੇ ਨਾਮ ਤੇ ਕੁਝ ਵੀ ਵੇਚ ਜਾਂਦੀਆਂ ਨੇ। ਤਾਂ ਇਦਾਂ ਦੇ ਮਾਹੌਲ ਦੇ ਵਿੱਚ ਇੱਕ ਜੈਨੂਇਨ ਫਰੈਂਚਾਈਜ਼ੀ ਆਈਡੀਆ ਲੱਭਣਾ ਨਾ ਬਹੁਤ ਔਖਾ ਹੋ ਜਾਂਦਾ ਹੈ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਚਾਰ ਜੈਨੂਇਨ ਫਰੈਂਚਾਈਜ਼ੀ ਆਈਡੀਆਜ਼ ਦੱਸੂੰਗਾ ਤੇ ਨਾਲ ਨਾਲ ਇਹ ਵੀ ਦੱਸੂੰਗਾ ਵੀ ਇੱਥੇ ਤੁਹਾਡਾ ਕਿੰਨਾ ਪੈਸਾ ਲੱਗੇਗਾ ਤੇ ਤੁਸੀਂ ਕਿੰਨੇ ਕਮਾ ਸਕਦੇ ਹੋ। ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਫਰੈਂਚਾਈਜ਼ੀ ਹੈ ਬਲਿੰਕਿਟ ਦੀ। ਇੰਡੀਆ ਦੇ ਵਿੱਚ ਕੁਇਕ ਕਮਰਸ ਮਾਰਕੀਟ ਕਾਫੀ ਤੇਜ਼ੀ ਨਾਲ ਵਧ ਰਹੀ ਹੈ ਤੇ ਮੰਨਿਆ ਜਾ ਰਿਹਾ ਹੈ ਵੀ ਅਗਲੇ ਦਸ ਸਾਲਾਂ ਦੇ ਵਿੱਚ ਇਸ ਟੋਟਲ ਮਾਰਕੀਟ ਦਾ ਪੰਦਰਾਂ ਤੋਂ ਵੀਹ ਗੁਣਾ ਹੋਰ ਵਧ ਜਾਏਗਾ। ਤਾਂ ਇਦਾਂ ਦੇ ਮਾਹੌਲ ਦੇ ਵਿੱਚ ਇੱਕ ਇਦਾਂ ਦੀ ਮਾਰਕੀਟ ਦੇ ਨਾਲ ਜੁੜਨਾ ਨਾ ਕਾਫੀ ਸੈਂਸੀਬਲ ਸਾਬਿਤ ਹੋ ਸਕਦਾ ਹੈ। ਇਹ ਜਿਹੜਾ ਬਲਿੰਕਿਟ ਹੈ, ਕੁਇਕ ਕਮਰਸ ਸਪੇਸ ਦੇ ਵਿੱਚ ਸਭ ਤੋਂ ਵੱਡਾ ਪਲੇਅਰ ਹੈ। ਕਰੰਟਲੀ ਇੰਡੀਆ ਦੇ ਵਿੱਚ ਇਹਨਾਂ ਦੇ ਕਰੀਬ ਹਜ਼ਾਰ ਕੁ ਡਾਰਕ ਸਟੋਰ ਨੇ ਤੇ ਇਹ ਨੰਬਰ ਬਹੁਤ ਜਲਦੀ ਦਸ ਹਜ਼ਾਰ ਦੇ ਵਿੱਚ ਬਦਲਣ ਵਾਲਾ ਹੈ। ਇਹ ਜਿਹੜੇ ਡਾਰਕ ਸਟੋਰ ਹੁੰਦੇ ਆ, ਇੱਕ ਵੇਅਰ ਹਾਊਸ ਦੀ ਤਰ੍ਹਾਂ ਹੁੰਦੇ ਆ, ਜਿਹੜੇ ਕਿ ਸਿਰਫ ਆਨਲਾਈਨ ਸ਼ਾਪਿੰਗ ਨੂੰ ਕੇਟਰ ਕਰਨ ਦਾ ਕੰਮ ਕਰਦੇ ਆ। ਬਲਿੰਕਿਟ ਦੇ ਜਿਹੜੇ ਡਾਰਕ ਸਟੋਰ ਨੇ, ਇਹਨਾਂ ਦੇ ਵਿੱਚ ਆਲਮੋਸਟ ਸਾਰਾ ਹੀ ਸਮਾਨ ਰੱਖਿਆ ਜਾਂਦਾ ਹੈ। ਤਾਂ ਬਲਿੰਕਿਟ ਤੁਹਾਨੂੰ ਇੱਥੇ ਇਹੀ ਓਪਰਚੁਨਿਟੀ ਦੇ ਰਿਹਾ ਹੈ ਵੀ ਤੁਸੀਂ ਇਹਨਾਂ ਦਾ ਜਿਹੜਾ ਇਹ ਡਾਰਕ ਸਟੋਰ ਹੈ, ਉਹ ਓਨ ਤੇ ਆਪਰੇਟ ਕਰ ਸਕਦੇ ਹੋ। ਹੁਣ ਜੇਕਰ ਰਿਕੁਆਇਰਮੈਂਟ ਦੀ ਗੱਲ ਕਰੀਏ ਤਾਂ ਤੁਹਾਡੇ ਕੋਲ ਘੱਟੋ ਘੱਟ ਦੋ ਹਜ਼ਾਰ ਸਕੁਅਰ ਫੁੱਟ ਦੀ ਸਪੇਸ ਹੋਣੀ ਚਾਹੀਦੀ ਹੈ, ਜਿਹਦੀ ਕਿ ਨੌਂ ਫੁੱਟ ਦੀ ਫਲੋਰ ਟੂ ਰੂਫ the height ਹੋਵੇ ਤੇ ਇਹਦੇ ਨਾਲ ਨਾਲ ਘੱਟੋ ਘੱਟ ਚਾਲੀ ਸਕੂਟਰ ਮੋਟਰਸਾਈਕਲ ਖੜ ਸਕਣ, ਇੰਨੀ ਕੁ ਪਾਰਕਿੰਗ ਸਪੇਸ ਹੋਣੀ ਚਾਹੀਦੀ ਹੈ। ਇੱਕ ਘੱਟੋ ਘੱਟ ਤੀਹ ਕਿਲੋਵਾਟ ਤੱਕ ਦਾ ਇਲੈਕਟ੍ਰਿਸਿਟੀ ਕਨੈਕਸ਼ਨ ਤੇ ਪ੍ਰਾਪਰਟੀ ਦੇ ਅੰਦਰ ਦੋ ਵਾਸ਼ਰੂਮ ਹੋਣੇ ਚਾਹੀਦੇ ਆ। ਤੇ ਇਹਦੇ ਨਾਲ ਨਾਲ ਤੁਹਾਡੇ ਕੋਲ ਘੱਟੋ ਘੱਟ ਪੰਦਰਾਂ ਲੱਖ ਦਾ ਕੈਪੀਟਲ ਜਾਂ ਫਿਰ ਲੋਨ ਲੈਣ ਦੀ ਕੈਪੇਬਿਲਿਟੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਤੀਹ ਲੱਖ ਦੀ ਬੈਂਕ ਦੀ ਗਾਰੰਟੀ ਵੀ ਦੇਣੀ ਪਏਗੀ। ਤਾਂ ਮੋਟਾ-ਮੋਟਾ ਇਹਦੇ 'ਚ ਪੰਜਾਹ ਤੋਂ ਸੱਠ ਲੱਖ ਦੀ ਅਪਫਰੰਟ ਇਨਵੈਸਟਮੈਂਟ ਲੱਗੇਗੀ, ਪਲੱਸ ਜਿਹੜੀ ਸਪੇਸ ਆ ਉਹ ਤੁਹਾਡੇ ਕੋਲੇ ਆਪਦੀ ਹੋਣੀ ਚਾਹੀਦੀ ਹੈ। ਹੁਣ ਆਪਾਂ ਇਹ ਦੇਖਦੇ ਹਾਂ ਵੀ ਇਹ 'ਚ ਕਮਾਈ ਕਿੰਨੀ ਕੁ ਹੈ। ਹੁਣ ਜੇਕਰ ਪੇਮੈਂਟ ਦੀ ਗੱਲ ਕਰੀਏ ਤਾਂ ਤੁਹਾਨੂੰ ਮੰਥਲੀ ਜਿਹੜੀ ਟਰਨਓਵਰ ਹੈ, ਉਹਦਾ ਇੱਕ ਫਿਕਸ ਕਮਿਸ਼ਨ ਮਿਲੇਗਾ, ਜੋ ਕਿ ਅਰਾਊਂਡ ਤਿੰਨ ਤੋਂ ਪੰਜ ਪਰਸੈਂਟ ਦੇ ਕਰੀਬ ਹੋ ਸਕਦਾ ਹੈ। ਹੁਣ ਜਿਹੜੇ ਬਲਿੰਕਿਟ ਦੇ ਇਹ ਡਾਰਕ ਸਟੋਰ ਹੈ, ਇੱਥੇ ਤੁਸੀਂ ਪਰ ਡੇ ਦੇ ਹਜ਼ਾਰ ਤੋਂ ਪੰਦਰਾਂ ਸੌ ਆਰਡਰ ਮੰਨ ਕੇ ਚੱਲੋ ਤੇ ਇੱਕ ਆਰਡਰ ਦੀ ਐਵਰੇਜ ਵੈਲਿਊ ਚਾਰ ਸੌ ਰੁਪਏ ਮੰਨ ਕੇ ਚੱਲੋ। ਮਤਲਬ ਕਿ ਤੁਸੀਂ ਇੱਕ ਮਹੀਨੇ ਦੇ ਵਿੱਚ ਇੱਕ ਕਰੋੜ ਦੀ ਟਰਨਓਵਰ ਦਿੰਦੇ ਹੋ ਤੇ ਜੇਕਰ ਆਪਾਂ ਇਹਦਾ ਚਾਰ ਪਰਸੈਂਟ ਵੀ ਮੰਨ ਕੇ ਚੱਲਦੇ ਹਾਂ ਤਾਂ ਮਹੀਨੇ ਦਾ ਬਣ ਗਿਆ ਚਾਰ ਲੱਖ ਰੁਪਏ। ਹੁਣ ਕਿਉਂਕਿ ਸਟੋਰ ਚਲਾਉਣ ਦੀ ਰਿਸਪੌਂਸਿਬਿਲਟੀ ਤੁਹਾਡੀ ਹੈ ਤਾਂ ਉਹਦੇ ਤੇ ਵੀ ਖਰਚੇ ਹੋਣਗੇ। ਜੇਕਰ ਆਪਾਂ ਡੇਢ ਦੋ ਲੱਖ ਰੁਪਏ ਖਰਚਾ ਉਹਦਾ ਵੀ ਕੱਢੀਏ ਤਾਂ ਨੈਟ ਨੈਟ ਤੁਹਾਨੂੰ ਮਹੀਨੇ ਦਾ ਡੇਢ ਤੋਂ ਦੋ ਲੱਖ ਰੁਪਏ ਬੜੇ ਆਰਾਮ ਨਾਲ ਬਣ ਜਾਏਗਾ। ਤਾਂ ਜਿਹੜੀ ਪੰਜਾਹ ਸੱਠ ਲੱਖ ਰੁਪਏ ਦੀ ਇਨਵੈਸਟਮੈਂਟ ਹੈ, ਉਹ ਲਾਉਣ ਤੋਂ ਬਾਅਦ ਤੁਹਾਨੂੰ ਸਾਲ ਦਾ ਪੰਦਰਾਂ ਤੋਂ ਵੀਹ ਲੱਖ ਰੁਪਏ ਬਣ ਰਿਹਾ ਹੈ। ਤੇ ਜਿਹੜੇ ਨੰਬਰਸ ਨੇ ਕਾਫੀ ਕੰਜ਼ਰਵੇਟਿਵ ਲਏ ਨੇ, ਇਸ ਤੋਂ ਜ਼ਿਆਦਾ ਹੀ ਹੋ ਸਕਦਾ ਹੈ। ਹੁਣ ਅਗਲਾ ਫਰੈਂਚਾਈਜ਼ੀ ਆਈਡੀਆ ਹੈ ਸੋਲਰ ਪਾਵਰ ਦਾ। ਹੁਣ ਇੰਡੀਆ ਦੇ ਵਿੱਚ ਸੋਲਰ ਪਾਵਰ ਦਾ ਬਿਜ਼ਨਸ ਕਿੰਨੀ ਤੇਜ਼ੀ ਨਾਲ ਵਧ ਰਿਹਾ ਹੈ, ਇਹਦਾ ਆਈਡੀਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਗੁੱਡ ਨਿਊਜ਼ ਇਹ ਹੈ ਕਿ ਹੁਣ ਇਸ ਇੰਡਸਟਰੀ ਦੇ ਸਭ ਤੋਂ ਵੱਡੇ ਪਲੇਅਰ ਦੇ ਨਾਲ ਐਸੋਸੀਏਟ ਹੋਣ ਦਾ ਮੌਕਾ ਤੁਹਾਨੂੰ ਮਿਲ ਰਿਹਾ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਟਾਟਾ ਪਾਵਰ ਸੋਲਰ ਦੀ। ਇਹਨਾਂ ਦੇ ਨਾਲ ਮਿਲ ਕੇ ਤੁਸੀਂ ਆਪਣਾ ਸੋਲਰ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਮੈਂ ਤੁਹਾਨੂੰ ਐਕਸਪਲੇਨ ਕਰ ਦੇਣਾ ਵੀ ਇਹ ਕਿਵੇਂ ਕੰਮ ਕਰਦਾ ਹੈ। ਹੁਣ ਇੱਥੇ ਟਾਟਾ ਪਾਵਰ ਸੋਲਰ ਦੀ ਗੱਲ ਕਰੀਏ ਤਾਂ ਇਹ ਸੋਲਰ ਪੈਨਲ ਤੋਂ ਇਲਾਵਾ ਸੋਲਰ ਪੰਪਸ, ਸੋਲਰ ਆਟਾ ਚੱਕੀ, ਵਾਟਰ ਪੰਪਸ, ਐਦਾਂ ਦੇ ਕਾਫੀ ਸਾਰੇ ਪ੍ਰੋਡਕਟ ਬਣਾਉਂਦੇ ਆ। ਤੁਸੀਂ ਇੱਥੇ ਇਹਨਾਂ ਦੇ ਆਥੋਰਾਈਜ਼ਡ ਚੈਨਲ ਪਾਰਟਨਰ ਜਾਂ ਫਿਰ ਡੀਲਰ ਬਣ ਕੇ ਇਹਨਾਂ ਦੇ ਪ੍ਰੋਡਕਟ ਵੇਚ ਸਕਦੇ ਹੋ। ਜੇਕਰ ਰਿਕੁਆਇਰਮੈਂਟ ਦੀ ਗੱਲ ਕਰੀਏ, ਤੁਹਾਡੇ ਕੋਲ ਇੱਕ ਕਮਰਸ਼ੀਅਲ ਸਪੇਸ ਹੋਣੀ ਚਾਹੀਦੀ ਹੈ ਜੋ ਕਿ ਡੇਢ ਸੌ ਤੋਂ ਦੋ ਸੌ ਸਕੁਅਰ ਫੁੱਟ ਦੀ ਹੋਵੇ। ਇਸ ਤੋਂ ਇਲਾਵਾ ਤੁਹਾਡੇ ਕੋਲ ਇੱਕ ਵੇਅਰ ਹਾਊਸ ਸਪੇਸ ਵੀ ਹੋਣੀ ਚਾਹੀਦੀ ਹੈ ਜੋ ਕਿ ਪੰਜ ਸੌ ਤੋਂ ਹਜ਼ਾਰ ਸਕੁਅਰ ਫੁੱਟ ਦੀ ਹੋਵੇ ਤੇ ਜਿਹੜੀ ਗੋਡਾਊਨ ਵਾਲੀ ਸਪੇਸ ਹੈ ਨਾ, ਇਹ ਤੁਸੀਂ ਰੈਂਟ ਤੇ ਵੀ ਲੈ ਸਕਦੇ ਹੋ। ਇਹਦੇ ਨਾਲ ਨਾਲ ਤੁਹਾਡੇ ਕੋਲ ਘੱਟੋ ਘੱਟ ਪੰਦਰਾਂ ਲੱਖ ਦਾ ਇਨੀਸ਼ੀਅਲ ਕੈਪੀਟਲ ਹੋਣਾ ਚਾਹੀਦਾ, ਜਿਹਦੇ 'ਚ ਅੱਠ ਤੋਂ ਦਸ ਲੱਖ ਦਾ ਤੁਹਾਨੂੰ ਸਮਾਨ ਹੀ ਰੱਖਣਾ ਪਏਗਾ। ਉਸ ਤੋਂ ਬਾਅਦ ਸੈਟਅਪ ਕਰਨ ਦੇ ਲਈ ਲੋਕ ਹਾਇਰ ਕਰਨੇ ਪੈਣਗੇ, ਥੋੜਾ ਖਰਚਾ ਮਾਰਕੀਟਿੰਗ ਦਾ ਵੀ ਆਏਗਾ, ਪਲੱਸ ਇਸ ਤੋਂ ਇਲਾਵਾ ਥੋੜਾ ਜਿਹਾ ਅਮਾਉਂਟ ਤੁਹਾਨੂੰ ਵਰਕਿੰਗ ਕੈਪੀਟਲ ਦੇ ਲਈ ਵੀ ਰੱਖਣਾ ਪਏਗਾ। ਹੁਣ ਆਪਾਂ ਦੇਖਦੇ ਹਾਂ ਵੀ ਇੱਥੇ ਤੁਹਾਡੀ ਕਮਾਈ ਕਿੰਨੀ ਹੋਏਗੀ।
ਇੱਥੇ ਜਿਹੜਾ ਤੁਹਾਡਾ ਰੈਵਨਿਊ ਹੋਏਗਾ ਨਾ, ਉਹ ਕਮਿਸ਼ਨ ਦੀ ਫਾਰਮ ਦੇ ਵਿੱਚ ਹੋਏਗਾ। ਹਰ ਪ੍ਰੋਡਕਟ ਤੇ ਬੇਸਿਕਲੀ ਤੁਹਾਡਾ ਕੁਝ ਨਾ ਕੁਝ ਮਾਰਜਨ ਹੋਏਗਾ ਤੇ ਇਹ ਮਾਰਜਨ ਹੈ ਜਿਹੜਾ ਇਹ ਪੰਜ ਤੋਂ ਪੰਦਰਾਂ ਪਰਸੈਂਟ ਦੇ ਵਿੱਚ ਹੋ ਸਕਦਾ ਹੈ। ਆਪਾਂ ਇੱਥੇ ਐਵਰੇਜ ਜਿਹੜਾ ਦਸ ਪਰਸੈਂਟ ਮਾਰਜਨ ਮੰਨ ਕੇ ਚੱਲ ਸਕਦੇ ਹਾਂ। ਹੁਣ ਤੁਸੀਂ ਇੱਥੇ ਕਿੰਨੀ ਸੇਲ ਕਰਦੇ ਹੋ, ਇਹ ਜ਼ਿਆਦਾਤਰ ਤੁਹਾਡੇ ਤੇ ਹੀ ਡਿਪੈਂਡ ਹੁੰਦਾ ਹੈ ਵੀ ਤੁਸੀਂ ਕਿੰਨੀ ਵਧੀਆ ਮਾਰਕੀਟਿੰਗ ਕਰਦੇ ਹੋ ਤੇ ਤੁਸੀਂ ਕਿੰਨੇ ਕਸਟਮਰ ਐਕਵਾਇਰ ਕਰਦੇ ਹੋ। ਵਧੀਆ ਗੱਲ ਇਹ ਹੈ ਵੀ ਜਿਹੜੇ ਸੋਲਰ ਪੈਨਲ ਹੁੰਦੇ ਆ ਨਾ, ਇਹਨਾਂ ਦੀ ਕਾਸਟ ਜਿਹੜੀ ਜਨਰਲੀ ਥੋੜੀ ਹਾਈ ਹੁੰਦੀ ਹੈ। ਜਿਵੇਂ ਕਿ ਇੱਕ ਕਿਲੋਵਾਟ ਦਾ ਜਿਹੜਾ ਸੋਲਰ ਪੈਨਲ ਹੈ, ਉਹਦੀ ਕਾਸਟ ਸੱਠ ਤੋਂ ਸੱਤਰ ਹਜ਼ਾਰ ਦੇ ਕਰੀਬ ਹੁੰਦੀ ਹੈ। ਤਾਂ ਜੇਕਰ ਤੁਸੀਂ ਮਹੀਨੇ ਦੇ ਤੀਹ ਕਸਟਮਰ ਵੀ ਲੈ ਕੇ ਆਉਂਦੇ ਹੋ, ਤਾਂ ਤੁਸੀਂ ਮਹੀਨੇ ਦਾ ਪੰਦਰਾਂ ਤੋਂ ਵੀਹ ਲੱਖ ਦੇ ਟਰਨਓਵਰ ਦੇ ਦਿੰਦੇ ਹੋ, ਜੇ ਨਾਲ ਤੁਹਾਡਾ ਡੇਢ ਤੋਂ ਦੋ ਲੱਖ ਤਾਂ ਬੜੇ ਆਰਾਮ ਨਾਲ ਬਣ ਜਾਏਗਾ। ਟਾਟਾ ਪਾਵਰ ਵੱਲੋਂ ਤੁਹਾਨੂੰ ਟ੍ਰੇਨਿੰਗ ਦਾ ਵੀ ਸਪੋਰਟ ਮਿਲੇਗਾ, ਪਲੱਸ ਟਾਟਾ ਪਾਵਰ ਤੁਹਾਨੂੰ ਆਪਣੇ ਪਲੇਟਫਾਰਮ ਤੇ ਵੀ ਲਿਸਟ ਕਰੇਗਾ, ਜਿਸ ਤੋਂ ਬਾਅਦ ਤੁਹਾਡੇ ਬਿਜ਼ਨਸ 'ਚ ਆਉਣ ਦੇ ਚਾਂਸਸ ਹੋਰ ਵੱਧ ਜਾਣਗੇ। ਅਪਲਾਈ ਕਰਨ ਦੇ ਲਈ ਤੁਸੀਂ ਟਾਟਾ ਪਾਵਰ ਦੀ ਵੈਬਸਾਈਟ ਤੇ ਜਾਣਾ ਹੈ ਤੇ ਇਹ ਵਾਲਾ ਇਨਕੁਆਇਰੀ ਫਾਰਮ ਤੁਸੀਂ ਵਧੀਆ ਤਰੀਕੇ ਨਾਲ ਭਰਨਾ ਹੈ ਤੇ ਇੱਥੇ ਕਮੈਂਟ ਦੇ ਵਿੱਚ ਤੁਸੀਂ ਇਹ ਲਿਖ ਦੇਣਾ "I want to take a dealership", ਤਾਂ ਕਿ ਤੁਹਾਡਾ ਇੰਟੈਂਟ ਪਹਿਲਾਂ ਹੀ ਕਲੀਅਰ ਹੋ ਜਾਏ। ਉਸ ਤੋਂ ਬਾਅਦ ਇਹ ਵਾਲਾ ਫਾਰਮ ਕੰਪਨੀ ਕੋਲ ਜਾਏਗਾ ਤੇ ਜੇਕਰ ਤੁਹਾਡੀ ਐਪਲੀਕੇਸ਼ਨ ਵਧੀਆ ਹੋਈ ਤਾਂ ਕੰਪਨੀ ਵੱਲੋਂ ਤੁਹਾਨੂੰ ਇੱਕ ਕਾਲ ਬੈਕ ਆ ਜਾਏਗਾ। ਹੁਣ ਟਾਟਾ ਦੀ ਗੱਲ ਤਾਂ ਕਰ ਲਈ, ਪਰ ਇੰਡੀਆ ਦੇ ਵਿੱਚ ਇੱਕ ਹੋਰ ਬ੍ਰਾਂਡ ਹੈ ਜਿਹੜਾ ਕਿ ਇੰਨਾ ਹੀ ਵੱਡਾ ਹੈ ਤੇ ਉਹਦਾ ਨਾਮ ਹੈ ਜੀਓ। ਜੀ ਹਾਂ, ਜੀਓ ਵੀ ਤੁਹਾਨੂੰ ਆਪਣੇ ਨਾਲ ਜੁੜਨ ਦਾ ਮੌਕਾ ਦੇ ਰਿਹਾ ਹੈ ਇੱਕ ਫਰੈਂਚਾਈਜ਼ੀ ਦੇ ਕੇ, ਜਿਹਦਾ ਨਾਮ ਹੈ ਜੀਓ ਮਾਰਟ। ਹੁਣ ਤੁਸੀਂ ਈ-ਕਮਰਸ ਬਾਰੇ ਸੁਣਿਆ ਹੋਵੇਗਾ, ਜਿਵੇਂ ਕਿ Amazon, Flipkart ਵਗੈਰਾ। ਉਸ ਤੋਂ ਬਾਅਦ ਤੁਸੀਂ ਕੁਇਕ ਕਮਰਸ ਬਾਰੇ ਸੁਣਿਆ ਹੋਵੇਗਾ, ਜਿਵੇਂ ਕਿ Blinkit, Zepto, Instamart ਵਗੈਰਾ। ਪਰ ਜੀਓ ਮਾਰਟ ਨਾ ਜਿਹੜਾ ਉਹ ਇਹਨਾਂ ਤੋਂ ਥੋੜਾ ਜਿਹਾ ਅਲੱਗ ਹੈ। Jio Mart basically O to O model ਦੇ ਵਿੱਚ ਆਪਰੇਟ ਕਰਦਾ ਹੈ, ਜਿਹਦਾ ਮਤਲਬ ਹੈ offline to online. Basically customer Jio Mart the app ਤੋਂ ਕੁਝ ਆਰਡਰ ਕਰੇਗਾ ਤੇ Jio Mart ਉਸ ਆਰਡਰ ਨੂੰ ਆਪਣੇ ਕਿਸੇ ਸਟੋਰ ਦੇ ਨਾਲ ਕਨੈਕਟ ਕਰ ਦੇਗਾ, ਜਿਸ ਤੋਂ ਬਾਅਦ ਡਿਲੀਵਰੀ ਪਾਰਟਨਰ ਉਸ ਸਟੋਰ ਤੋਂ ਸਮਾਨ ਲੈ ਕੇ ਡਿਲੀਵਰ ਕਰ ਦੇਗਾ। ਇਹ ਉਹਨਾਂ ਲਈ ਕਾਫੀ ਵਧੀਆ ਜਿਹੜੇ ਆਲਰੇਡੀ ਆਪਣੇ ਕੋਈ ਗਰੋਸਰੀ ਸਟੋਰ ਵਗੈਰਾ ਰਨ ਕਰ ਰਹੇ ਆ। ਹੁਣ ਜੇਕਰ ਤੁਸੀਂ ਇਹ ਫਰੈਂਚਾਈਜ਼ੀ ਲੈਣ ਬਾਰੇ ਸੋਚ ਰਹੇ ਹੋ ਤਾਂ ਇਹਦਾ ਤੁਹਾਨੂੰ ਫਾਇਦਾ ਇਹ ਹੋਏਗਾ ਕਿ ਤੁਹਾਨੂੰ ਆਨਲਾਈਨ ਆਰਡਰ ਆਉਣੇ ਸ਼ੁਰੂ ਹੋ ਜਾਣਗੇ ਤੇ ਦੂਜਾ ਇਹ ਹੈ ਵੀ ਤੁਸੀਂ Jio Mart ਤੋਂ ਆਪਣਾ ਸਮਾਨ ਖਰੀਦ ਸਕਦੇ ਹੋ। ਇਹ ਕਿਹਾ ਜਾਂਦਾ ਹੈ ਵੀ ਇੱਥੇ Jio Mart ਦੇ ਨਾਲ ਹੋਲਸੇਲਰ ਤੇ ਡਿਸਟ੍ਰੀਬਿਊਟਰ ਨਾਲੋਂ ਵੀ ਸਸਤਾ ਸਮਾਨ ਮਿਲ ਜਾਂਦਾ ਹੈ। ਹੁਣ ਜੇਕਰ ਇਨਵੈਸਟਮੈਂਟ ਦੀ ਗੱਲ ਕਰੀਏ ਤਾਂ Jio Mart ਦੀ ਫਰੈਂਚਾਈਜ਼ੀ ਲੈਣ ਦੇ ਲਈ ਤੁਹਾਡੇ ਕੋਲ ਘੱਟੋ ਘੱਟ ਵੀਹ ਪੱਚੀ ਲੱਖ ਰੁਪਏ ਹੋਣਾ ਚਾਹੀਦਾ ਹੈ। ਇਹਦੇ ਵਿੱਚੋਂ ਅੱਠ ਦਸ ਲੱਖ ਸਿਕਿਉਰਿਟੀ ਅਮਾਉਂਟ ਹੈ, ਪੰਜ ਸੱਤ ਲੱਖ ਦੀ ਗੱਲ ਕਰੀਏ ਤਾਂ ਉਹ ਇਨਵੈਂਟਰੀ ਅਮਾਉਂਟ ਹੈ, ਦੋ ਢਾਈ ਲੱਖ ਰੁਪਏ ਤੁਹਾਡੀ ਸਟੋਰੇਜ ਕਾਸਟ ਹੈ ਤੇ ਬਾਕੀ ਆਪਾਂ ਮਾਰਕੀਟਿੰਗ ਵਗੈਰਾ ਦੇ ਲਈ ਮੰਨ ਕੇ ਚੱਲ ਸਕਦੇ ਹਾਂ। ਮਾਰਜਨ ਦੀ ਗੱਲ ਕਰੀਏ ਤਾਂ ਗਰੋਸਰੀ ਤੇ ਤੁਹਾਨੂੰ ਯੂਜ਼ਲੀ ਪੰਜ ਤੋਂ ਪੰਦਰਾਂ ਪਰਸੈਂਟ ਦਾ ਮਾਰਜਨ ਮਿਲ ਜਾਂਦਾ ਹੈ, ਬਟ ਉਹ ਡਿਪੈਂਡ ਕਰਦਾ ਵੀ ਤੁਸੀਂ ਪ੍ਰੋਡਕਟ ਕਿੱਦਾਂ ਦੇ ਰੱਖੇ ਹੋਏ ਆ। ਆਪਾਂ ਇੱਕ ਐਵਰੇਜ ਸੱਤ ਤੋਂ ਅੱਠ ਪਰਸੈਂਟ ਮੰਨ ਕੇ ਚੱਲ ਸਕਦੇ ਹਾਂ। ਹੁਣ ਤੁਸੀਂ ਕਿੰਨੀ ਸੇਲ ਕਰ ਪਾਓਗੇ, ਡਿਪੈਂਡ ਕਰਦਾ ਵੀ ਤੁਸੀਂ ਕਿਹੜੇ ਏਰੀਆ 'ਚ ਹੋ ਤੇ ਉੱਥੇ ਕੰਪੀਟੀਸ਼ਨ ਕਿੱਦਾਂ ਦਾ ਹੈ। ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਐਪ Jio Mart Partner ਨੂੰ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ ਤੇ ਹਾਂ, ਇਹ ਚੀਜ਼ ਨੂੰ ਸਿਰਫ ਐਪ ਤੋਂ ਹੀ ਅਪਲਾਈ ਕੀਤਾ ਜਾ ਸਕਦਾ ਹੈ। ਤੇ ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ, ਇਹ ਵਾਲਾ ਪ੍ਰੋਗਰਾਮ Jio ਦਾ ਹਜੇ ਬਹੁਤ ਹੀ ਲਿਮਟਿਡ ਸ਼ਹਿਰਾਂ ਦੇ ਵਿੱਚ ਹੈ, ਜਿਵੇਂ ਕਿ ਮੁੰਬਈ, ਚੇਨਈ, ਨਵੀਂ ਦਿੱਲੀ, ਹੈਦਰਾਬਾਦ ਵਗੈਰਾ, ਤੇ ਬਹੁਤ ਜਲਦੀ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਐਕਸਪੈਂਡ ਕਰ ਰਹੇ ਹੈ। I am sure ਜਿਹੜਾ ਸਾਡਾ ਲਾਸਟ ਫਰੈਂਚਾਈਜ਼ੀ ਆਈਡੀਆ ਨਾ, ਉਹ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੇਗਾ। ਉਹਦਾ ਨਾਮ ਹੈ ਜ਼ੂਡੀਓ ਤੇ ਮੈਨੂੰ ਨਹੀਂ ਲੱਗਦਾ ਇਦਾਂ ਦਾ ਕੋਈ ਹੋਏਗਾ ਜਿਹਨੇ ਜ਼ੂਡੀਓ ਦਾ ਨਾਮ ਨਾ ਸੁਣਿਆ ਹੋਵੇ। Zudio one of the fastest growing fashion brand ਹੈ ਇੰਡੀਆ ਦਾ। ਜ਼ੂਡੀਓ ਇੰਨੀ ਤੇਜ਼ੀ ਨਾਲ ਗਰੋ ਕਰ ਰਿਹਾ ਹੈ ਵੀ ਇਹਨਾਂ ਦੇ ਕਿਸੇ ਵੀ ਸਟੋਰ 'ਚ ਜਾਓ, ਹਮੇਸ਼ਾ ਭਰੇ ਹੀ ਦਿਖਦਾ ਹੈ। ਤਾਂ ਇੱਥੇ ਤੁਹਾਡੇ ਕੋਲ ਵੀ ਓਪਰਚੁਨਿਟੀ ਹੈ ਵੀ ਤੁਸੀਂ ਵੀ ਇਹਨਾਂ ਦੀ ਫਰੈਂਚਾਈਜ਼ੀ ਲੈ ਸਕਦੇ ਹੋ। ਇਹ ਜਿਹੜਾ ਜ਼ੂਡੀਓ ਹੈ, ਇਹ ਫੋਕੋ ਮਾਡਲ ਦੇ ਵਿੱਚ ਫਰੈਂਚਾਈਜ਼ੀ ਦਿੰਦਾ। ਫੋਕੋ ਦਾ ਮਤਲਬ ਹੈ ਫਰੈਂਚਾਈਜ਼ੀ ਓਨਡ ਕੰਪਨੀ ਆਪਰੇਟਡ। ਇਸ ਮਾਡਲ ਦੇ ਵਿੱਚ ਕਾਫੀ ਵੱਡੇ ਬ੍ਰਾਂਡਸ ਆਪਣੀ ਫਰੈਂਚਾਈਜ਼ੀਜ਼ ਦੇ ਰਹੇ ਆ, ਜਿਵੇਂ ਕਿ ਮੈਕਡੋਨਲਡਸ ਹੋ ਗਿਆ, ਕੋਸਟਾ ਕਾਫੀ, ਪੀਜ਼ਾ ਹਟ, ਬਾਸਕਿਨ ਰੋਬਿਨਸ ਵਗੈਰਾ।
ਇਸ ਮਾਡਲ ਦਾ ਸਿੰਪਲ ਜਿਹਾ ਮਤਲਬ ਹੈ ਵੀ ਤੁਸੀਂ ਇਹਨਾਂ ਦੇ ਫਰੈਂਚਾਈਜ਼ੀ ਦੇ ਓਨਰ ਹੁੰਦੇ ਹੋ ਤੇ ਉਸ ਫਰੈਂਚਾਈਜ਼ੀ ਨੂੰ ਕੰਪਨੀ ਰਨ ਕਰਦੀ ਹੈ। ਫੋਕੋ ਮਾਡਲ ਦੇ ਵਿੱਚ ਤੁਸੀਂ ਇਨੀਸ਼ੀਅਲ ਸੈਟਅਪ ਕਾਸਟ ਤੇ ਇਲੈਕਟ੍ਰਿਸਿਟੀ ਬਿੱਲ ਵਗੈਰਾ ਹੀ ਬੇਅਰ ਕਰਨੇ ਹੁੰਦੇ ਆ। ਬਾਕੀ ਜਿਹੜੇ ਐਕਸਪੈਂਸਸ ਹੁੰਦੇ ਆ, ਜਿਵੇਂ ਕਿ ਸਟਾਫ ਸੈਲਰੀਜ਼, ਡਿਲੀਵਰੀ ਵਗੈਰਾ, ਉਹ ਸਾਰਾ ਕੁਝ ਕੰਪਨੀ ਦੇਖਦੀ ਹੈ। ਹੁਣ ਇਨਵੈਸਟਮੈਂਟ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ ਵੀ ਜ਼ੂਡੀਓ ਦੀ ਫਰੈਂਚਾਈਜ਼ੀ ਲੈਣਾ ਥੋੜਾ ਜਿਹਾ ਜ਼ਿਆਦਾ ਹੀ ਕੋਸਟਲੀ ਹੈ। ਇਹਦੇ ਲਈ ਤੁਹਾਡੇ ਕੋਲੇ ਘੱਟੋ ਘੱਟ ਡੇਢ ਤੋਂ ਦੋ ਕਰੋੜ ਰੁਪਏ ਹੋਣੇ ਚਾਹੀਦੇ ਆ, ਬਟ ਫਿਰ ਵੀ ਇਹ ਬਾਕੀ ਵੱਡੇ ਬ੍ਰਾਂਡਸ ਨਾਲੋਂ ਕਾਫੀ ਸਸਤਾ ਹੈ, ਜਿਵੇਂ ਕਿ ਮੈਕਡੋਨਲਡਸ, ਡੋਮਿਨੋਜ਼ ਵਗੈਰਾ। ਚਲੋ ਹੁਣ ਆਪਾਂ ਇਹ ਦੇਖ ਲੈਂਦੇ ਹਾਂ ਵੀ ਇਹਦੀਆਂ ਰਿਕੁਆਇਰਮੈਂਟਸ ਕੀ ਨੇ। ਜੇਕਰ ਤੁਸੀਂ ਜ਼ੂਡੀਓ ਦੀ ਫਰੈਂਚਾਈਜ਼ੀ ਲੈਣੀ ਹੈ, ਤੁਹਾਡੇ ਕੋਲੇ ਘੱਟੋ ਘੱਟ ਤਿੰਨ ਹਜ਼ਾਰ ਤੋਂ ਛੇ ਹਜ਼ਾਰ ਸਕੁਅਰ ਫੀਟ ਤੱਕ ਦੀ ਜਗ੍ਹਾ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਤੁਹਾਨੂੰ ਦਸ ਲੱਖ ਦੀ ਫਰੈਂਚਾਈਜ਼ੀ ਫੀਸ ਦੇਣੀ ਪਏਗੀ, ਤੀਹ ਲੱਖ ਦਾ ਸਿਕਿਉਰਿਟੀ ਅਮਾਉਂਟ ਦੇਣਾ ਪਏਗਾ ਤੇ ਇਹਦੇ ਨਾਲ ਨਾਲ ਤੁਹਾਡੇ ਕੋਲੇ ਪੰਦਰਾਂ ਤੋਂ ਵੀਹ ਲੱਖ ਰੁਪਏ ਹੋਣਾ ਚਾਹੀਦਾ ਸਟੈਂਪ ਡਿਊਟੀ, ਕੰਸਲਟੇਸ਼ਨ ਵਗੈਰਾ ਦੇ ਲਈ। ਤੇ ਜ਼ੂਡੀਓ ਦਾ ਸਟੋਰ ਸੈਟਅਪ ਕਰਵਾਉਣ ਦੇ ਲਈ ਕੰਪਨੀ ਤੁਹਾਡੇ ਕੋਲੋਂ ਇੱਕ ਸਪੈਸੀਫਿਕ ਥੀਮ ਦੇ ਵਿੱਚ ਇੰਟੀਰੀਅਰ ਵੀ ਕਰਵਾਏਗੀ, ਜੋ ਕਿ ਅਰਾਊਂਡ ਤੀਹ ਤੋਂ ਚਾਲੀ ਲੱਖ ਰੁਪਏ ਦਾ ਪਏਗਾ ਤੇ ਪੰਜਾਹ ਤੋਂ ਸੱਠ ਲੱਖ ਰੁਪਏ ਦਾ ਤੁਹਾਨੂੰ ਸਮਾਨ ਵੀ ਰੱਖਣਾ ਪਏਗਾ। ਹੁਣ ਇਹ ਸਾਰਾ ਕੁਝ ਜੋੜ ਜਾੜ ਕੇ ਤੁਹਾਡਾ ਡੇਢ ਕਰੋੜ ਤਾਂ ਬੜੇ ਆਰਾਮ ਨਾਲ ਹੀ ਲੱਗ ਜਾਏਗਾ। ਹੁਣ ਆਪਾਂ ਦੇਖਦੇ ਹਾਂ ਵੀ ਇੰਨੀ ਇਨਵੈਸਟਮੈਂਟ ਕਰਨ ਤੋਂ ਬਾਅਦ ਕਮਾਈ ਦਾ ਸਕੋਪ ਕੀ ਹੈ। ਜ਼ੂਡੀਓ ਦੇ ਵਿੱਚ ਤੁਹਾਨੂੰ ਟੋਟਲ ਰੈਵਨਿਊ ਦਾ ਦਸ ਤੋਂ ਪੰਦਰਾਂ ਪਰਸੈਂਟ ਮਾਰਜਨ ਮਿਲ ਜਾਂਦਾ ਹੈ। ਜੇਕਰ ਆਪਾਂ ਐਵਰੇਜ ਵੀ ਲਾ ਕੇ ਚੱਲੀਏ ਤਾਂ ਮਹੀਨੇ ਦੀ ਪੰਜਾਹ ਲੱਖ ਤੋਂ ਲੈ ਕੇ ਸੱਤਰ ਲੱਖ ਦੀ ਸੇਲ ਹੁੰਦੀ ਹੈ ਤੇ ਜੇਕਰ ਆਪਾਂ ਪੰਜਾਹ ਲੱਖ ਦਾ ਦਸ ਪਰਸੈਂਟ ਵੀ ਲਾ ਕੇ ਚੱਲੀਏ ਤਾਂ ਮਹੀਨੇ ਦਾ ਪੰਜ ਲੱਖ ਰੁਪਏ ਬਣਦਾ ਹੈ। ਹੁਣ ਕਿਉਂਕਿ ਇੱਥੇ ਤੁਹਾਡਾ ਕੋਈ ਬਹੁਤਾ ਆਨਗੋਇੰਗ ਖਰਚਾ ਹੈ ਨਹੀਂ, ਜ਼ਿਆਦਾਤਰ ਆਪਰੇਸ਼ਨ ਕੰਪਨੀ ਖੁਦ ਹੀ ਸੰਭਾਲਦੀ ਹੈ, ਬਟ ਫਿਰ ਵੀ ਆਪਾਂ ਕੰਜ਼ਰਵੇਟਿਵਲੀ ਇਹ ਮੰਨ ਕੇ ਚੱਲ ਸਕਦੇ ਹਾਂ ਵੀ ਤੁਸੀਂ ਚਾਰ ਲੱਖ ਰੁਪਏ ਮਹੀਨੇ ਦਾ ਬੜੇ ਆਰਾਮ ਨਾਲ ਬਣਾ ਸਕਦੇ ਹੋ ਤੇ ਇੱਕ ਸਾਲ ਦੇ ਵਿੱਚ ਤੁਸੀਂ ਆਪਣਾ ਪੰਜਾਹ ਲੱਖ ਰੁਪਏ ਬਚਾ ਲੋਗੇ। ਹੁਣ ਤੁਹਾਡੀ ਜਿਹੜੀ ਅਪਫਰੰਟ ਕਾਸਟ ਸੀ, ਜੋ ਕਿ ਡੇਢ ਕਰੋੜ ਸੀ, ਉਹ ਤੁਸੀਂ ਅਰਾਊਂਡ ਤਿੰਨ ਸਾਲ ਦੇ ਵਿੱਚ ਪੂਰੀ ਕਰ ਲੋਗੇ। ਮੋਸਟ ਲਾਈਕਲੀ ਇਸ ਤੋਂ ਪਹਿਲਾਂ ਹੀ ਹੋ ਜਾਏਗੀ, ਬਟ ਫਿਰ ਵੀ ਆਪਾਂ ਇੱਕ ਕੰਜ਼ਰਵੇਟਿਵਲੀ ਐਸਟੀਮੇਟ ਲਾ ਕੇ ਚੱਲਦੇ ਹਾਂ ਵੀ ਤਿੰਨ ਸਾਲਾਂ 'ਚ ਤਾਂ ਹੋ ਹੀ ਜਾਏਗੀ। ਤੇ ਜ਼ੂਡੀਓ ਸੱਤ ਸਾਲ ਦਾ ਲਾਇਸੈਂਸ ਕਰਦਾ ਹੈ, ਮਤਲਬ ਕਿ ਜਿਹੜੀ ਤੁਹਾਡੀ ਅਪਫਰੰਟ ਇਨਵੈਸਟਮੈਂਟ ਹੈ ਉਹ ਰਿਕਵਰ ਹੋਣ ਤੋਂ ਬਾਅਦ ਤੁਸੀਂ ਕਾਫੀ ਡੀਸੈਂਟ ਪ੍ਰੋਫਿਟ ਬਣਾ ਸਕਦੇ ਹੋ। ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਇਹ ਸਿੰਪਲ ਜਿਹਾ ਫਾਰਮ ਭਰ ਸਕਦੇ ਹੋ। ਜੇਕਰ ਤੁਸੀਂ ਇਹਨਾਂ ਦੀਆਂ ਸਾਰੀਆਂ ਰਿਕੁਆਇਰਮੈਂਟ ਫਿਲ ਕਰਦੇ ਹੋ ਤੇ ਤੁਹਾਡੇ ਪੰਜ ਤੋਂ ਦਸ ਕਿਲੋਮੀਟਰ ਦੀ ਰੇਂਜ 'ਚ ਕੋਈ ਹੋਰ ਜ਼ੂਡੀਓ ਸਟੋਰ ਨਹੀਂ ਹੈ, ਤਾਂ ਤੁਹਾਨੂੰ ਕੰਪਨੀ ਵੱਲੋਂ ਕਾਲ ਬੈਕ ਆ ਜਾਏਗਾ। ਸੋ ਇਹ ਸੀ ਸਾਡੇ ਅੱਜ ਦੇ ਚਾਰ ਜੈਨੂਇਨ ਫਰੈਂਚਾਈਜ਼ੀ ਆਈਡੀਆਜ਼, ਜਿੱਥੇ ਤੁਸੀਂ ਕੰਫਰਟੇਬਲੀ ਮਹੀਨੇ ਦਾ ਦੋ ਤੋਂ ਤਿੰਨ ਲੱਖ ਰੁਪਏ ਬਣਾ ਸਕਦੇ ਹੋ। ਵੈਸੇ ਤਾਂ ਅਸੀਂ ਇਹਨਾਂ ਸਾਰੇ ਆਈਡੀਆਜ਼ ਨੂੰ ਬਰੀਫਲੀ ਦੱਸਿਆ, ਬਟ ਜੇਕਰ ਤੁਹਾਨੂੰ ਕਿਸੇ ਵੀ ਆਈਡੀਆ ਤੇ ਡਿਟੇਲਡ ਵੀਡੀਓ ਚਾਹੀਦੀ ਹੈ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.